ਮੈਂ Dr13Kaur ਲੈ ਕੇ ਆਈ ਹਾਂ ਇੱਕ ਦੁਰਲਭ ਵਿਸ਼ਾ, ਰੁੱਖ ਜਿੱਥੇ ਵਸਦੇ ਹਨ ਦੇਵਤੇ ਅਤੇ ਪ੍ਰੇਤ। ਵੱਡੇ ਬਜ਼ੁਰਗਾਂ ਨੇ ਐਵੇਂ ਨਹੀਂ ਸੀ ਕਿਹਾ ਕਿ ਪੂਰੇ ਦਿਨ ਚੋਂ ਜਾਂ ਤਾਂ ਸਿਖਰ ਦੁਪਹਿਰ ਤੇ ਨਾਲ ਹੀ ਘੁੱਪ ਹਨੇਰੀ ਰਾਤ ਵੇਲੇ ਕਦੇ ਵੀ ਰੁੱਖਾਂ ਹੇਠ ਨਹੀਂ ਬੈਠਣਾ ਚਾਹੀਦਾ। ਕਿਉਂ? ਕਿਉਂਕਿ ਓਪਰੀਆਂ ਭਟਕਦੀਆਂ ਰੂਹਾਂ ਖੁੱਲ੍ਹਾ ਸੱਦਾ ਆ ਕਿ ਉਹ ਤੁਹਾਡੇ ਰਾਹੀਂ ਹੀ ਤੁਹਾਡੇ ਘਰ ਤੱਕ ਪੁੱਜਦੀਆਂ ਹੋ ਜਾਣਗੀਆਂ, ਜੇ ਤੁਸੀਂ ਉਹਨਾਂ ਰੁੱਖਾਂ ਥੱਲੇ ਭੁੱਲ ਭੁਲੇਖੇ ਵੀ ਇਹਨਾਂ ਦੋਵਾਂ ਵੇਲਿਆਂ ਚੋਂ ਕਿਸੇ ਵੇਲੇ ਵੀ ਬੈਠ ਗਏ। ਯਾਦ ਆ ਪੁਰਾਣੀਆਂ ਬਾਤਾਂ ਦਾਦੀਆਂ ਨਾਨਿਆਂ ਦੀਆਂ, ਜਿਨ੍ਹਾਂ 'ਚ ਛਲੇਡੇ ਜਾਂ ਪੁੱਠੇ ਪੈਰਾਂ ਵਾਲੀ ਚੜੇਲ ਨੂੰ ਦੇਖਣ ਦੇ ਕਿੱਸੇ ਦਰਜ? ਦੇਖ ਲਓ, ਮੈਂ ਤੁਹਾਨੂੰ ਤੁਹਾਡਾ ਬਚਪਨ ਯਾਦ ਕਰਾਤਾ। ਬੜੇ ਸੋਹਣੇ ਦਿਨ ਹੈ ਨਾ। ਤੁਸੀਂ ਕਦੇ ਸੋਚਿਆ ਕਿ ਜਿੱਥੇ ਤੁਸੀਂ ਰੋਜ਼ ਬੈਠਦੇ ਹੋ, ਉਸ ਰੁੱਖ ਦੇ ਉੱਪਰ ਕੋਈ ਅਦ੍ਰਿਸ਼ ਸ਼ਕਤੀ ਵੀ ਵਸਦੀ ਹੋ ਸਕਦੀ ਹੈ? ਰੁੱਖ ਸਿਰਫ ਛਾਂ ਥੋੜ੍ਹਾ ਦਿੰਦੇ ਆ, ਕਈ ਵਾਰੀ ਉਹ ਅਜਿਹੇ ਜਗਤ ਨਾਲ ਵੀ ਜੁੜੇ ਹੁੰਦੇ ਆ ਜਿਹੜੇ ਸਾਨੂੰ ਦਿਸਦੇ ਤਾਂ ਨਹੀਂ, ਪਰ ਮਹਿਸੂਸ ਜ਼ਰੂਰ ਹੁੰਦੇ ਆ। ਵੇਦ ਕਹਿੰਦੇ ਆ ਰੁੱਖ ਜੀਵੰਤ ਹਨ, ਮਨੁੱਖ ਦੀ ਤਰ੍ਹਾਂ ਸਾਹ ਲੈਂਦੇ ਆ। ਹਰ ਰੁੱਖ ਦੀ ਆਪਣੀ ਰੂਹ ਹੁੰਦੀ ਆ। ਕੁਝ ਰੁੱਖਾਂ 'ਚ ਦੇਵਤਾਈ ਊਰਜਾ ਵਸਦੀ ਆ ਤੇ ਜਦ ਕਿ ਕੁਝ ਰੁੱਖਾਂ ਦੀ ਛਾਂ 'ਚ ਪ੍ਰੇਤ ਲੋਕ ਦੀ ਗੂੰਜ ਸੁਣਾਈ ਦਿੰਦੀ ਹੈ। ਅੱਜ ਅਸੀਂ ਜਾਣਾਂਗੇ ਕਿਹੜੇ ਰੁੱਖਾਂ ਵਿੱਚ ਦੇਵਤਾਈ ਪ੍ਰਾਣ ਵਸਦੇ ਆ ਤੇ ਕਿਹੜਿਆਂ ਹੇਠ ਭੂਤ ਪ੍ਰੇਤਿਕ ਤੱਤਾਂ ਦਾ ਆਵਾਸ ਹੁੰਦਾ ਹੈ, ਉਹਨਾਂ ਦੀ ਪੱਕੀ ਰਿਹਾਇਸ਼ਗਾਹ ਬਣ ਜਾਂਦੇ ਨੇ। ਸਦੀਆਂ ਪੁਰਾਣੇ ਗ੍ਰੰਥਾਂ 'ਚ ਸਪਸ਼ਟ ਲਿਖਿਆ ਆ, ਯਤਰ ਦੇਵਾ ਵਿਹਰੰਤੀ ਯਤਰ ਭੂਤਾ ਨਿਵਸੰਤੀ। ਭਾਵ ਅਰਥ ਕੀ ਹੈ ਕਿ ਜਿੱਥੇ ਦੇਵਤਾ ਵਸਦੇ ਆ ਉੱਥੇ ਭੂਤ ਵੀ ਆਪਣਾ ਨਿਵਾਸ ਬਣਾਉਂਦੇ ਆ। ਅਸਲ ਵਿੱਚ ਰੁੱਖ ਤਿੰਨਾਂ ਲੋਕਾਂ ਦਾ ਪੁਲ ਆ, ਪ੍ਰਿਥਵੀ ਲੋਕ ਆ, ਪਿੱਤਰ ਲੋਕ ਆ ਤੇ ਪ੍ਰੇਤ ਲੋਕ ਆ। ਤੇ ਰੁੱਖ ਪੁਲ ਦਾ ਕੰਮ ਕਰਦੇ ਆ। ਦਿਨ ਦੇ ਸਮੇਂ ਇਹ ਸੂਰਜੀ ਪ੍ਰਕਾਸ਼ ਨਾਲ ਚਮਕਦੇ ਨਜ਼ਰ ਆਉਂਦੇ ਆ ਸਾਨੂੰ, ਪਰ ਜਦੋਂ ਹੀ ਸੂਰਜ ਅਸਤ ਹੋ ਕੇ ਰਾਤ ਦਾ ਅੰਧਕਾਰ, ਘੁੱਪ ਹਨੇਰਾ ਫੈਲਣਾ ਸ਼ੁਰੂ ਹੁੰਦਾ ਹੈ ਨਾ, ਇਹ ਚੁੰਬਕੀ ਤੱਤਾਂ ਰਾਹੀਂ ਐਨਰਜੀ ਹੈ ਸਾਰਾ, ਅਦ੍ਰਿਸ਼ ਸ਼ਕਤੀਆਂ ਨੂੰ ਆਪਣੇ ਵੱਲ ਖਿੱਚ ਲੈਂਦੇ ਆ। ਰੁੱਖਾਂ 'ਚ ਇੰਨੀ ਪਾਵਰ ਹੁੰਦੀ ਆ। ਮੈਂ ਕੁਝ ਨਾ ਰੁੱਖ ਗਿਣਾਉਣ ਲੱਗੀ ਆ। ਆਪਾਂ ਜਦੋਂ ਪਲਾਂਟੇਸ਼ਨ ਕਰਦੇ ਆ, ਰੁੱਖ ਲਗਾਉਂਦੇ ਆ, ਤਾਂ ਅਸੀਂ ਚਲੋ ਜੀ ਨਰਸਰੀ ਚੋਂ ਲਿਆਂਦਾ, ਆਹ ਰੁੱਖ ਲਾ ਲੈਂਦੇ ਆ। ਔਰਨਾਮੈਂਟਲ ਪਲਾਂਟ ਬਹੁਤ ਵਿਕਦੇ ਆ, ਆਪਾਂ ਲਿਆਉਂਦੇ ਆ ਨਾ ਬਿਨਾਂ ਸੋਚੇ, ਪਰ ਉਹਨਾਂ ਦੀ ਇੱਕ ਐਨਰਜੀ ਤੁਹਾਡੇ ਨਾਲ ਆ ਰਹੀ ਹੈ ਘਰ ਦੇ। ਥੋੜ੍ਹਾ ਜਿਹਾ ਸੁਚੇਤ ਹੋ ਕੇ ਹੁਣ ਆਪਾਂ ਰੁੱਖ ਲਾਉਣੇ ਆ, ਠੀਕ ਹੈ। ਇਹਨਾਂ ਵਿੱਚੋਂ ਜੇ ਕੋਈ ਰੁੱਖ ਤੁਹਾਡੇ ਆਲੇ ਦੁਆਲੇ ਹੈ ਤਾਂ ਤੁਸੀਂ ਸੁਚੇਤ ਰਹਿਣਾ ਆ। ਡਰਾਉਣਾ ਮੇਰਾ ਮਕਸਦ ਬਿਲਕੁਲ ਨਹੀਂ ਹੈ।
ਮੈਂ ਤਾਂ ਇੱਕ ਨਵੇਂ ਵੱਖਰੇ ਐਂਗਲ ਤੋਂ ਗੱਲ ਕਰਨ ਲੱਗੀ ਹਾਂ। ਨੰਬਰ 1 ਤੇ ਆ ਗਿਆ ਪਿੱਪਲ ਦਾ ਰੁੱਖ। ਪਿੱਪਲ ਦੇ ਰੁੱਖ ਨੂੰ ਤਿੰਨ ਤੱਤਾਂ ਬ੍ਰਹਮਾ, ਵਿਸ਼ਨੂੰ ਤੇ ਮਹੇਸ਼ ਦਾ ਵਾਸ ਮੰਨਿਆ ਗਿਆ ਹੈ। ਦਿਨ ਦੇ ਸਮੇਂ ਤਾਂ ਇਹ ਰੁੱਖ ਪ੍ਰਾਣ ਤੱਤ ਨਾਲ ਭਰਪੂਰ ਹੁੰਦਾ ਆ। ਜਨਾਬ ਜੀ, Dr 13 Kaur ਤੁਹਾਨੂੰ ਦੱਸ ਰਹੀ ਆ ਕਿ ਜਿਉਂ ਹੀ ਰਾਤ ਦਾ ਸਮਾਂ ਆਉਂਦਾ ਆ, ਇਹਦੀ ਚੁੰਬਕੀ ਆਭਾ ਚੇਂਜ ਹੋ ਜਾਂਦੀ ਹੈ, ਹੈ ਨਾ, ਗਿਰਗਟ ਵਾਂਗੂ ਜਿੱਦਾਂ ਰੰਗ ਬਦਲਣਾ, ਕਿ ਦਿਨੇ ਰੁੱਖ ਕੀ ਦੇ ਰਿਹਾ ਤੁਹਾਨੂੰ, ਰਾਤ ਹੁੰਦਿਆਂ ਹੀ ਉਹ ਕਿਸ ਦੀ ਪਕੜ 'ਚ ਆ ਚੁੱਕਾ ਹੈ। ਇਸ ਵੇਲੇ ਸੂਖਮ ਪ੍ਰੇਤਕ ਤੱਤ ਇਸ ਦੇ ਨੇੜੇ ਇਕੱਠੇ ਹੋਣ ਲੱਗ ਪੈਂਦੇ ਆ, ਆਪਣਾ ਮਜਮਾ ਜਮਾ ਲੈਂਦੇ ਆ, ਹਜ਼ੂਮ ਇਕੱਠਾ ਹੋਇਆ ਹੁੰਦਾ ਆ। ਇਸ ਦੇ ਲਈ ਰਾਤ ਨੂੰ ਪਿੱਪਲ ਦੇ ਹੇਠਾਂ ਬੈਠਣ ਦੀ ਗਲਤੀ ਨਾ ਕਰ ਲੈਣਾ, ਨਾ ਕਰ ਲੈਣਾ, ਹਰਗਿਜ਼ ਹਰਗਿਜ਼ ਵੀ ਨਹੀਂ, ਕਿਉਂਕਿ ਇਹ ਆਤਮਿਕ ਊਰਜਾ ਮਨੁੱਖ ਦੇ ਮਨ ਤੇ ਨਰਵਸ ਸਿਸਟਮ, ਜੋ ਨਰਵ ਪ੍ਰਣਾਲੀ ਹੈ ਨਾ, ਸਾਡੀਆਂ ਨਾੜਾਂ, ਉੱਥੇ ਇਹਨਾਂ ਨੇ ਖੂਨ ਚੂਸਣਾ ਤੁਹਾਡਾ, ਉਹਨੂੰ ਅਸੰਤੁਲਿਤ ਕਰ ਦਿੰਦੀਆਂ। ਦੂਜਾ ਰੁੱਖ ਮੇਰੀ ਨਜ਼ਰ 'ਚ ਹੈ ਬੋਹੜ ਦਾ, ਜਿਹਨੂੰ ਬਰਗਦ ਦਾ ਰੁੱਖ ਵੀ ਕਹਿੰਦੇ ਆ। ਮੈਂ ਇਹਨੂੰ ਨਾਂ ਪਤਾ ਕੀ ਦਿੱਤਾ? ਬਹੁਰੂਪੀਆ ਰੁੱਖ ਕਹਿ ਦਿੱਤਾ ਮੈਨੂੰ ਅੱਜ, ਬਹੁਰੂਪੀਆ ਆ ਇਹ। ਬਰਗਦ ਜਾਂ ਬੋਹੜ ਦੀਆਂ ਜੜ੍ਹਾਂ ਪਤਾਲ ਤੱਤ ਤੱਕ ਜਾਂਦੀਆਂ, ਉਸ ਨਾਲ ਜੁੜਦੀਆਂ ਜਾ ਕੇ ਪਤਾਲ ਨਾਲ। ਦਿਨ ਦੇ ਵੇਲੇ ਇਹ ਗੁਰੂ ਤੱਤ ਦਾ ਰੁੱਖ ਕਹਾਇਆ ਜਾਂਦਾ ਆ, ਜਿਹੜਾ ਕਿ ਗਿਆਨ ਵੰਡਦਾ, ਅਸੀਸਾਂ ਦਿੰਦਾ, ਪਵਿੱਤਰ ਰੁੱਖ ਕਹਿ ਤਾ। ਜਿਉਂ ਹੀ ਰਾਤ ਹੁੰਦੀ ਹੈ ਤਾਂ ਇਹਦੀਆਂ ਜਿਹੜੀਆਂ ਲਟਕਦੀਆਂ ਜੜ੍ਹਾਂ ਹੈ ਨਾ, ਉਹ ਇੱਕ ਚੁੰਬਕੀ ਖੇਤਰ ਬਣ ਜਾਂਦੀਆਂ, ਚੁੰਬਕੀ ਕੇਂਦਰ ਬਣ ਜਾਂਦੀਆਂ, ਪਤਾਲਾਂ ਤੋਂ ਕੁਝ ਖਿੱਚ ਕੇ ਲਿਆਉਂਦੀਆਂ। ਉਸ ਵੇਲੇ ਸੂਖਮ ਪ੍ਰੇਤਕ ਤੱਤ ਇਸ ਦੀਆਂ ਧਰਤੀ ਵੱਲ ਨੂੰ ਲਟਕਦੀਆਂ ਜੜ੍ਹਾਂ ਵੱਲ ਆਕਰਸ਼ਿਤ ਹੁੰਦੇ ਆ। ਇਸ ਦੇ ਲਈ ਸ਼ਾਸਤਰਾਂ 'ਚ ਲਿਖਿਆ ਆ ਕਿ ਸੂਰਜ ਡੁੱਬਣ ਤੋਂ ਬਾਅਦ ਬੋਹੜ ਦੇ ਹੇਠਾਂ ਬੈਠਣਾ ਜਾਂ ਧਿਆਨ ਕਰਨਾ ਮਨਾਹੀ ਹੈ। ਮੈਡੀਟੇਸ਼ਨ ਬਹੁਤੀ ਬੋਹੜ ਦੇ ਦਰਖਤ ਥੱਲੇ ਹੋਈ ਆ। ਵੱਡੇ ਵੱਡੇ ਰੁੱਖ ਜਿਹੜੇ ਆ, ਉਹਨਾਂ 'ਚ ਬੋਹੜ ਹੀ ਮੰਨਿਆ ਗਿਆ, ਜਿੱਥੇ ਨਿਰਵਾਣ ਪ੍ਰਾਪਤੀ ਹੋਈ ਹੈ ਮਹਾਂਪੁਰਸ਼ਾਂ ਨੂੰ ਕਈਆਂ ਨੂੰ। ਪਰ ਰਾਤ ਵੇਲੇ ਧਿਆਨ ਦੀ ਮਨਾਹੀ ਹੈ। ਇਹ ਰੁੱਖ ਰਾਤ ਦੇ ਸਮੇਂ ਪ੍ਰੇਤ ਲੋਕ ਦੇ ਦਰਵਾਜ਼ੇ ਵਰਗਾ ਹੋ ਜਾਂਦਾ। ਅੱਗੇ ਆ ਗਿਆ ਨਿੰਮ ਦਾ ਰੁੱਖ। ਬੜਿਆਂ ਨੇ ਲਾਈ ਨਿੰਮ, ਨਿੰਮ ਦੇ ਪੱਤੇ ਖਾਂਦੇ ਹੋ ਧੋ ਕੇ ਸਵੇਰੇ ਖਾਲੀ ਪੇਟ, ਤਾਜ਼ੀਆਂ ਤਾਜ਼ੀਆਂ ਕਰੂੰਬਲਾਂ। ਖਤਰਨਾਕ ਰੁੱਖ ਦੀ ਕੈਟਾਗਰੀ 'ਚ ਆ ਗਿਆ। ਨਿੰਮ ਦਾ ਰੁੱਖ ਅਸਲ 'ਚ ਚੰਦਰ ਤੇ ਸੂਰਜ ਤੱਤਾਂ ਦਾ ਸੰਤੁਲਨ ਬਣਾਉਂਦਾ ਹੈ, ਮੂਨ ਐਂਡ ਸਨ। ਐਸਟ੍ਰੋਲੋਜੀਕਲੀ ਮੇਰਾ ਜੋਤਿਸ਼ ਨੀਸ਼ ਹੈ ਨਾ, ਮੈਂ ਤਾਂ ਉਸ ਐਂਗਲ ਤੋਂ ਗੱਲ ਕਰਨੀ ਹੈ। ਦਿਨ ਦੇ ਵਿੱਚ ਇਸ ਦੀ ਹਵਾ ਔਸ਼ਧੀय ਤਾਕਤ ਰੱਖਦੀ ਹੈ।
ਪਰ ਰਾਤ ਦੇ ਸਮੇਂ ਚੰਦਰ ਤੱਤ ਹਾਵੀ ਹੈ ਤੇ ਜਦੋਂ ਵੀ ਜਿਸ ਏਰੀਏ 'ਚ ਚੰਦਰ ਤੱਤ ਹਾਵੀ ਹੋਏਗਾ, ਉਸ ਦੀ ਊਰਜਾ ਭਾਰੀ ਤੇ ਸੰਵੇਦਨਸ਼ੀਲ ਹੋ ਜਾਣੀ ਹੈ। ਇਹੀ ਕਾਰਨ ਹੈ ਕਿ ਰਾਤ ਨੂੰ ਨਿੰਮ ਦੇ ਹੇਠਾਂ ਬੈਠਣ ਦੀ ਸਖਤ ਮਨਾਹੀ ਹੈ। ਸਾਨੂੰ ਪਤਾ ਹੀ ਨਹੀਂ, ਸਾਨੂੰ ਕਿਸੇ ਨੇ ਦੱਸਿਆ ਹੀ ਨਹੀਂ। ਹਾਂ, ਮੈਂ ਖੋਜ ਕਰ ਰਹੀ ਹਾਂ, ਮੈਂ ਡਾਕਟਰ 13 ਕੌਰ ਇਹੀ ਚੀਜ਼ਾਂ ਲਿਆਉਂਦੀ ਹਾਂ ਤੇ ਮੈਂ ਤੁਹਾਨੂੰ ਦੱਸ ਰਹੀ ਹਾਂ। ਤੇ ਜਦੋਂ ਤੁਸੀਂ ਹੁਣ ਮੇਰੇ ਤੋਂ ਸੁਣ ਲਿਆ, ਆਪਣੇ ਬੱਚਿਆਂ ਨੂੰ ਮਨਾ ਕਰਨਾ ਹੈ, ਆਪ ਵੀ ਸੁਚੇਤ ਰਹਿਣਾ। ਸ਼ਾਸਤਰ ਕਹਿੰਦੇ ਆ ਕਿ ਜਿੱਥੇ ਚੰਦਰ ਊਰਜਾ ਵੱਧ ਜਾਂਦੀ ਹੈ, ਉੱਥੇ ਪ੍ਰੇਤਕ ਤੱਤ ਆਸਾਨੀ ਨਾਲ ਐਂਟਰ ਕਰ ਜਾਂਦੇ ਆ, ਪ੍ਰਵੇਸ਼ ਕਰ ਜਾਂਦੇ ਆ। ਇੱਕ ਰੁੱਖ ਹੈ ਇਮਲੀ ਦਾ, ਸ਼ੌਕ ਹੋ ਗਿਆ ਲੋਕਾਂ ਨੂੰ ਬੜਾ, ਆਪਾਂ ਲਾਉਂਦੇ ਹਾਂ ਇਮਲੀ, ਖਤਰਨਾਕ ਰੁੱਖਾਂ ਦੀ ਕੈਟਾਗਰੀ 'ਚ। ਇਮਲੀ ਦਾ ਰੁੱਖ ਗਰੁੜ ਪੁਰਾਣ ਅਨੁਸਾਰ ਪਿਸ਼ਾਚ ਆਵਾਸ ਆ। ਆਵਾਸ ਕੀ ਹੈ? ਰਹਾਇਸ਼, ਘਰ। ਪਿਸ਼ਾਚ ਰਹਿੰਦੇ ਆ ਇਹਦੇ ਨਾਲ। ਇਹਦੀ ਛਾਂ 'ਚ ਰਾਤ ਨੂੰ ਚੁੰਬਕੀ ਤੱਤਾਂ ਦੀ ਗਤੀ ਵੱਧ ਜਾਂਦੀ ਆ, ਜੋ ਪ੍ਰੇਤ ਲੋਕ ਨਾਲ ਸਿੱਧਾ ਹੈਲੋ ਹਾਏ, ਸਿੱਧਾ ਸੰਪਰਕ ਸਥਾਪਿਤ ਹੁੰਦਾ ਪ੍ਰੇਤ ਲੋਕ। ਰਾਤ ਦੇ ਸਮੇਂ ਦੇ ਨੇੜੇ ਜਾਣ ਨਾਲ ਮਨੁੱਖ ਦੀ ਆਤਮਿਕ ਊਰਜਾ ਡਾਵਾਂ ਡੋਲ ਡੋਲਣ ਲੱਗਦੀ ਆ। ਇਸ ਦੇ ਲਈ ਇਸ ਰੁੱਖ ਦੇ ਹੇਠਾਂ ਬੈਠਣਾ ਜਾਂ ਬਹਿ ਕੇ ਕੁਝ ਖਾਣਾ ਪੀਣਾ ਸਖਤ ਮਨਾਹੀ ਹੈ। ਸਿੰਬਲ ਰੁੱਖ ਸਭ ਤੋਂ ਖਤਰਨਾਕ ਰੁੱਖ। ਸਿੰਬਲ ਰੁੱਖ ਸਰਾਏ ਰਾਤ ਦੀ ਰਗਤ ਮੁੱਚ, ਓਏ ਜੇ ਆਵੇ ਆਸ ਕਰ ਜਾਏ ਨਰਾਤਾ ਕਿਤ। ਫਲ ਫਿੱਕੇ ਫੁੱਲ ਵਕ ਵਕੇ ਕੰਮ ਨਾ ਆਵੇ ਪਤ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ। ਗੁਰੂ ਨਾਨਕ ਨੇ ਸਪੈਸ਼ਲ ਸ਼ਬਦ ਉਚਾਰਿਆ ਸਿੰਮਲ ਰੁੱਖ ਬਾਰੇ, ਕਿਸੇ ਕੰਮ ਦਾ ਨਹੀਂ। ਸਿੰਮਲ ਦੀਆਂ ਜੜ੍ਹਾਂ ਬਹੁਤ ਗਹਿਰੀਆਂ ਹੁੰਦੀਆਂ, ਹਿਮਾਚਲ 'ਚ ਬਹੁਤ ਆ, ਪੰਜਾਬ 'ਚ ਬਹੁਤ ਘੱਟ ਹੈ, ਹਿਮਾਚਲ 'ਚ ਬਹੁਤ ਆ, ਭਾਰਤ ਦੇ ਕਈ ਹੋਰ ਇਲਾਕਿਆਂ 'ਚ ਵੀ ਬਹੁਤ ਆ। ਸਿੰਮਲ ਦੀਆਂ ਜੜ੍ਹਾਂ ਬਹੁਤ ਗਹਿਰੀਆਂ ਹੁੰਦੀਆਂ। ਅਸਲ 'ਚ ਇਹ ਦਾਨਵ ਰੂਪੀ ਰੁੱਖ ਆ ਤੇ ਧਰਤੀ ਦੇ ਚੁੰਬਕੀ ਤੱਤਾਂ ਨੂੰ ਆਪਣੇ ਆਪ 'ਚ ਅਬਜ਼ੌਰਬ ਕਰਦਾ, ਪੂਰਾ ਦੈਂਤਾਕਾਰ ਹੁੰਦਾ ਹੈ। ਇਸੇ ਕਰਕੇ ਇਹ ਪ੍ਰੇਤਕ ਤੱਤਾਂ ਦਾ ਕੇਂਦਰ ਹੈ। ਪੁਰਾਣਾਂ 'ਚ ਜ਼ਿਕਰ ਹੈ ਕਿ ਸਿੰਮਲ ਨੂੰ ਘਰ ਦੇ ਦਰਵਾਜ਼ੇ ਦੇ ਸਾਹਮਣੇ ਲਾਉਣਾ ਅਸ਼ੁਭ ਮੰਨਿਆ ਜਾਂਦਾ ਹੈ। ਹਾਲਾਂਕਿ ਆਨਲਾਈਨ ਤੁਸੀਂ ਜਿੰਨਾ ਮਰਜ਼ੀ ਮੰਗਾ ਲਓ, ਸਿੰਮਲ ਦਾ ਜਿਹੜਾ ਫੁੱਲ ਜਿਹੜਾ ਖਿੜਦਾ ਹੈ, ਉਹਦੇ ਰੂੰ ਬਹੁਤ ਮਹਿੰਗਾ ਇਹਦਾ ਵਿਕਦਾ ਆਨਲਾਈਨ, ਸਿਰਹਾਣੇ ਬਣਦੇ ਆ, ਗੱਦੀਆਂ ਬਣਦੀਆਂ ਸੌਫਟ। ਕਿਉਂ? ਕਿਉਂਕਿ ਇਸ ਦੇ ਨਾਲ ਘਰ ਦੀ ਆਤਮਿਕ ਊਰਜਾ ਸਥਿਰ ਹੋ ਜਾਂਦੀ ਹੈ। ਇਹ ਰੁੱਖ ਰਾਤ ਦੇ ਸਮੇਂ ਭੂਤਕ ਕੇਂਦਰ ਆ, ਭੂਤਾਂ ਦਾ ਅਖਾੜਾ ਬਣ ਜਾਂਦਾ। ਬਿੱਲ ਦਾ ਰੁੱਖ, ਬਿੱਲ ਰੁੱਖ ਸ਼ਿਵ ਤੱਤ ਨਾਲ ਜੁੜਿਆ ਤੇ ਨੈਗੇਟਿਵ ਤਾਕਤਾਂ ਨੂੰ ਇਹ ਨਾਸ ਕਰਦਾ ਆ। ਜਿੱਥੇ ਬਿੱਲ ਦਾ ਰੁੱਖ ਹੈ, ਉੱਥੇ ਕੋਈ ਪ੍ਰੇਤਕ ਤੱਤ ਟਿਕ ਨਹੀਂ ਸਕਦਾ। ਇਹਦੇ ਪੱਤੇ ਸ਼ਿਵਲਿੰਗ ਤੇ ਚੜਾਉਣ ਦੇ ਨਾਲ ਸਾਰੇ ਦੋਸ਼ ਮਿਟ ਜਾਂਦੇ ਆ। ਇਹ ਰੁੱਖ ਰਾਤ ਦੇ ਸਮੇਂ ਵੀ ਪਵਿੱਤਰ ਊਰਜਾ ਦਿੰਦਾ ਹੈ। ਬਾਕੀ ਰੁੱਖਾਂ ਵਾਂਗ ਦਿਨੇ ਹੋਰ ਤੇ ਰਾਤੀ ਹੋਰ ਮਖੌਟਾ ਨਹੀਂ ਉਹਨਾਂ ਦੇ ਉੱਪਰ।
ਇਹ ਹਮੇਸ਼ਾ ਪਵਿੱਤਰ ਊਰਜਾ ਛੱਡਦਾ। ਔਲੇ ਦਾ ਰੁੱਖ ਬਹੁਤ ਲਾਉਣ ਦਾ ਟ੍ਰੈਂਡ ਹੋ ਗਿਆ। ਆਂਵਲਾ ਰੁੱਖ ਪਿੱਤਰ ਲੋਕ ਨਾਲ ਜੁੜਿਆ ਹੈ ਜੀ। ਇੱਕੋ ਹੀ ਰੁੱਖ ਹੈ ਜਿਹੜਾ ਪਿੱਤਰਾਂ ਨਾਲ ਰਿਲੇਟਡ ਹੈ, ਉਹ ਹੈ ਔਲੇ ਦਾ ਰੁੱਖ, ਆਂਵਲਾ ਰੁੱਖ। ਪਿੱਤਰ ਲੋਕ ਨਾਲ ਸਿੱਧਾ ਕਨੈਕਸ਼ਨ ਆਂਦਾ ਜੀ। ਤਾਂ ਹੀ ਤਾਂ ਅਮਲਕਾ ਅਮੱਸਿਆ ਜਦੋਂ ਆਉਂਦੀ ਨਾ, ਅੰਬਲਕਾ ਅਮੱਸਿਆ, ਉਹਦੇ ਦਿਨ ਇਸ ਰੁੱਖ ਹੇਠਾਂ ਹੀ ਤਰਪਣ ਕੀਤਾ ਜਾਂਦਾ ਪਿੱਤਰਾਂ ਨੂੰ, ਤਾਂ ਹੀ ਪਿੱਤਰਾਂ ਦੀ ਆਤਮਾ ਪ੍ਰਸੰਨ ਹੁੰਦੀ ਹੈ। ਜੋ ਤਿਲਾਂਜਲੀ ਦਿੱਤੀ ਜਾਂਦੀ ਨਾ ਤਿਲ ਤੇ ਜਲ ਦੀ ਮਿਲਾ ਕੇ ਅਮਲਕਾ ਮੱਸਿਆ ਨੂੰ, ਉਹ ਔਲੇ ਦੇ ਰੁੱਖ ਥੱਲੇ ਪਿੱਤਰਾਂ ਨੂੰ ਪ੍ਰਸੰਨ ਕੀਤਾ ਜਾਂਦਾ ਤੇ ਘਰ ਵਿੱਚ ਸੁੱਖ ਤੇ ਸ਼ਾਂਤੀ ਤਾਂ ਹੀ ਲਿਆਂਦੀ ਜਾਂਦੀ ਹੈ। ਸੋ ਇਹਦਾ ਸੰਬੰਧ ਪਿੱਤਰ ਲੋਕ ਨਾਲ ਆ। ਪਿੱਤਰਾਂ ਤੋਂ ਅਸੀਸਾਂ ਲੈਣੀਆਂ, ਘਰ ਦੇ ਬਾਹਰ ਲਾ ਸਕਦੇ ਆ, ਪਾਣੀ ਪਾਓ ਰੋਜ਼। ਅੰਬ ਦਾ ਰੁੱਖ, ਅੰਬ ਦੇ ਰੁੱਖ 'ਚ ਪ੍ਰਾਣ ਤੱਤ ਬਹੁਤ ਮਜ਼ਬੂਤ ਹੁੰਦਾ ਹੈ। ਗ੍ਰੰਥ ਕਹਿੰਦੇ ਆ ਕਿ ਜਿੱਥੇ ਅੰਬ ਦਾ ਰੁੱਖ ਹੈ ਉੱਥੇ ਪ੍ਰੇਤਕ ਤੱਤ ਠਹਿਰ ਨਹੀਂ ਸਕਦੇ। ਕਿਉਂ? ਇਹਦੀ ਛਾਂ ਮਨੁੱਖ ਦੇ ਮਨ ਨੂੰ ਸ਼ਾਂਤੀ ਦਿੰਦੀ ਹੈ ਤੇ ਜੀਵਨ 'ਚ ਆਨੰਦ ਦੀ ਲਹਿਰ ਭਰ ਦਿੰਦੀ ਹੈ। ਇਹ ਵੀ ਪਵਿੱਤਰ ਰੁੱਖ ਮੰਨਿਆ ਗਿਆ। ਅਮਲਤਾਸ ਔਰਨਾਮੈਂਟਲ ਪਲਾਂਟ 'ਚ ਆ ਜਾਂਦੇ ਆ। ਚਾਰ ਪੰਜ ਰੰਗ ਇਹਦੇ ਬਹੁਤ ਆ ਗਏ ਆ, ਸ਼ੋਖ ਰੰਗ ਆ ਗਏ ਆ, ਹੈ ਨਾ? ਇੱਕ ਅੱਗ ਵਰਗਾ ਰੰਗ ਆ, ਇੱਕ ਪਰਪਲ ਕਲਰ 'ਚ ਆ ਗਿਆ ਆ। ਇਹ ਰੁੱਖ ਸ਼ੁੱਕਰ ਗ੍ਰਹਿ ਨਾਲ ਸੰਬੰਧਿਤ ਆ ਤੇ ਸੁੰਦਰਤਾ ਤੇ ਪ੍ਰੇਮ ਤੇ ਖੁਸ਼ਹਾਲੀ, ਤਿੰਨ ਚੀਜ਼ਾਂ ਤੁਹਾਨੂੰ ਦਿੰਦਾ ਆ। ਜਿੱਥੇ ਖਿੜਦਾ ਆ ਉੱਥੇ ਅਬੰਡੈਂਸ, ਅਥਾਹ ਧਨ ਦੀ ਪ੍ਰਾਪਤੀ ਤੇ ਮਹਾ ਆਨੰਦ ਦਾ ਵਾਸ ਹੁੰਦਾ ਹੈ। ਬੇਝਿਜਕ ਹੋ ਕੇ ਅਮਲਤਾਸ ਦਾ ਰੁੱਖ ਲਗਾਓ। ਮਲਟੀਪਲ ਰੰਗ ਆਉਂਦੇ ਆ, ਤੇ ਤਿੰਨ ਚਾਰ ਸ਼ੇਡਸ ਮੈਂ ਖੁਦ ਨਰਸਰੀਆਂ 'ਚ ਦੇਖਿਆ ਨਾ। ਇਹਦੇ ਨੇੜੇ ਨੈਗੇਟਿਵ ਊਰਜਾ ਟਿਕਦੀ ਤੱਕ ਨਹੀਂ। ਸਿਲੈਕਟ ਤੁਸੀਂ ਕਰਨੇ ਆ, ਰੁੱਖ ਮੈਂ ਦੱਸ ਦਿੱਤੇ ਆ ਕਿ ਤੁਸੀਂ ਕਿਹੜੇ ਰੁੱਖ ਲਗਾ ਸਕਦੇ ਹੋ ਤੇ ਉਹਨਾਂ ਰੁੱਖਾਂ ਦਾ ਜਿਹੜਾ ਇੱਕ ਭੇਤ ਮੈਂ ਖੋਲ੍ਹ ਦਿੱਤਾ, ਪਰਤਾਂ ਖੋਲ੍ਹਤੀਆਂ ਕਿ ਕਿਹੜਾ ਮਖੌਟਾ ਦਿਨੇ ਲਾ ਕੇ ਰੱਖਦੇ ਆ, ਰਾਤ ਹੁੰਦਿਆਂ ਹੀ ਮਖੌਟਾ ਸਾਈਡ 'ਤੇ ਆ ਤੇ ਤੁਹਾਨੂੰ ਇਹਦਾ ਹੋਰ ਰੂਪ ਨਜ਼ਰ ਆਉਂਦਾ ਹੈ। ਸੋ ਨਾ ਸਿਖਰ ਦੁਪਹਿਰੇ, ਨਾ ਅੱਧੀ ਰਾਤ ਨੂੰ ਇਹਨਾਂ ਦਰੱਖਤਾਂ ਦੇ ਥੱਲਿਓਂ ਨੇੜਿਓਂ ਵੀ ਨਾ ਗੁਜ਼ਰੋ। ਜਦੋਂ ਕਿਤੇ ਤੁਸੀਂ ਪਰਫਿਊਮ ਲਾਇਆ ਆ, ਫਰੈਗਰੈਂਸ ਲਾਈ ਹੋਈ ਹੈ, ਡੀਓ ਰੋਲ ਔਨ ਕੁਛ ਲਾਇਆ ਹੋਇਆ ਆ, ਨਾਲ ਡਰਿੰਕ ਕੀਤੀ ਹੋਈ ਹੈ, ਨਾਲ ਕਾਲੀ ਟੀ-ਸ਼ਰਟ ਜਾਂ ਕਾਲੇ ਕੱਪੜੇ ਪਾਏ ਆ, ਲੰਘ ਕੇ ਦੇਖ ਲਓ, ਚਿਕਨ ਖਾਧਾ, ਅੰਡਾ ਖਾਧਾ, ਨਾਲ ਤੁਹਾਡੇ 10 ਚੀਜ਼ਾਂ ਨਾ ਘਰ ਚਲ ਗਈਆਂ। Dr 13Kaur ਇੱਥੇ ਬੈਠੀ ਆ, ਮੈਨੂੰ ਦੱਸਿਓ ਫਿਰ ਤੁਹਾਡੇ ਨਾਲ ਕੀ ਬੀਤਦੀ ਆ। ਵਿਗਿਆਨਕ ਪੱਖ ਰੱਖਣ ਲੱਗੀ ਹਾਂ ਕਿ ਹਰ ਰੁੱਖ ਦੇ ਆਲੇ ਦੁਆਲੇ ਇੱਕ ਜੀਵ ਬਿਜਲੀ ਦਾ ਖੇਤਰ ਹੁੰਦਾ, ਇੱਕ ਬਿਜਲਈ ਖੇਤਰ ਹੁੰਦਾ, ਐਨਰਜੀ ਜਿਹਨੂੰ ਕਹਿੰਦੇ ਆ, ਵਾਈਬ੍ਰੈਂਟ ਕਰਦਾ ਆ। ਇਹਨੂੰ ਆਭਾ ਕਹਿੰਦੇ, ਔਰਾ ਕਹਿੰਦੇ ਆ। ਜਿੱਦਾਂ ਮਨੁੱਖ ਦੀ ਔਰਾ ਆ ਨਾ, ਇੱਕ ਰੇਖਾ ਸਾਡੇ ਆਲੇ ਦੁਆਲੇ ਹੁੰਦੀ ਆ, ਔਰਾ, ਆਭਾ, ਇੱਦਾਂ ਹੀ ਇੱਕ ਹਰ ਰੁੱਖ ਦੇ ਆਲੇ ਦੁਆਲੇ ਇੱਕ ਆਭਾ ਮੰਡਲ ਹੁੰਦਾ ਹੈ। ਦਿਨ ਦੇ ਵਿੱਚ ਸੂਰਜੀ ਪ੍ਰਕਾਸ਼ ਆ, ਇਸ ਕਰਕੇ ਉਹ ਆਭਾ ਮਜ਼ਬੂਤ ਹੁੰਦਾ ਹੈ, ਪਰ ਜਦੋਂ ਰਾਤ ਹੁੰਦੀ ਹੈ, ਚੰਦਰਮਾ ਚੜ੍ਹਦਾ, ਉਹ ਆਭਾ ਜਿਹੜੀ ਹੈ ਨਾ ਕਮਜ਼ੋਰ ਹੋ ਜਾਂਦੀ ਹੈ ਤੇ ਤਰੰਗਾਂ ਦੀ ਗਤੀ ਘੱਟ ਜਾਂਦੀ ਹੈ। ਉਸ ਆਭਾ ਨੂੰ, ਉਸ ਔਰਾ ਮੰਡਲ ਨੂੰ ਤੋੜ ਕੇ ਹੀ ਭੂਤ ਪ੍ਰੇਤ ਸ਼ਕਤੀ ਨਾਲ ਉਹ ਅੰਦਰ ਐਂਟਰ ਕਰ ਜਾਂਦੇ ਆ। ਸੋ ਇਸ ਸਮੇਂ ਵਾਤਾਵਰਨ ਦੇ ਵਿੱਚ ਅਜਿਹੀਆਂ ਤਰੰਗਾਂ ਉਤਪੰਨ ਹੁੰਦੀਆਂ ਜਿਹਦੇ ਨਾਲ ਸੂਖਮ ਪ੍ਰੇਤਕ ਤੱਤ ਪ੍ਰਗਟ ਹੋ ਸਕਦੇ ਆ। ਵੇਦਾਂ ਨੇ ਇਹਨਾਂ ਨੂੰ ਭੂਤਾਂ ਦਾ ਵਾਸ ਕਿਹਾ ਆ। ਸੋ ਕੁਝ ਰੁੱਖ ਭੂਤਾਂ ਦਾ ਹੀ ਵਾਸ ਨੇ, ਪਰ ਦਿਨੇ ਦੇਵਤੇ ਵਸਦੇ ਆ। ਸੁਚੇਤ ਰਿਹਾ ਕਰੋ। ਇੱਕ ਵਿਰਲਾ ਉਪਾਅ ਕਰ ਲਓ। ਲਿੰਗ ਪੁਰਾਣ ਇੱਕ ਬਹੁਤ ਪੁਰਾਣਾ ਗ੍ਰੰਥ ਹੈ, ਉਹਦੇ ਅਨੁਸਾਰ ਜੇ ਕਿਸੇ ਦੇ ਰੁੱਖ ਦੇ ਹੇਠਾਂ ਸੁੱਕੀਆਂ ਡਾਹਣੀਆਂ ਆਪਣੇ ਆਪ ਟੁੱਟ ਟੁੱਟ ਡਿੱਗਣ, ਅਚਾਨਕ ਕਿਤੇ ਤੁਹਾਨੂੰ ਮਹਿਸੂਸ ਹੋਵੇ ਗੰਧ ਆ ਰਹੀ, ਗੰਧ ਅਜੀਬੋ ਗਰੀਬ, ਜਾਂ ਬਿਨਾਂ ਹਵਾ ਦੇ ਸਰਸਰਾਹਟ ਦੇ ਪੱਤੇ ਹਿਲਦੇ ਨਜ਼ਰ ਆ ਗਏ, ਤਾਂ ਸਮਝ ਲਓ ਉੱਥੇ ਸੂਖਮ ਪ੍ਰੇਤਿਕ ਤੱਤ ਮੌਜੂਦ ਹੈ, ਉੱਥੇ ਇੱਕ ਭੂਤਕ ਲੋਕ ਵਸਿਆ ਹੋਇਆ। ਉਸ ਸਥਾਨ ਨੂੰ ਸ਼ੁੱਧ ਕਰਨਾ, ਰੁੱਖ ਲਾ ਬੈਠੇ ਆ, ਰੁੱਖ ਕੱਟਣਾ ਨਹੀਂ। ਕੀ ਕਰੋਗੇ? ਉਸ ਰੁੱਖ ਦੇ ਤਿੰਨ ਪੱਤੇ ਤੋੜੋ, ਗੰਗਾ ਜਲ ਨਾਲ ਧੋਣੇ ਆ, ਸ਼ਾਮ ਵੇਲੇ ਓਮ ਨਮः ਸ਼ਿਵਾਏ ਜਪ ਕਰਕੇ ਮੰਦਰ ਜਾ ਕੇ ਤਿੰਨੋਂ ਪੱਤੇ ਚੁੱਕੋ, ਸ਼ਿਵਲਿੰਗ ਤੇ ਚੜ੍ਹਾ ਦਿਓ, ਪੂਰੇ ਰੁੱਖ ਦੀ ਐਨਰਜੀ ਪੋਜ਼ੀਟਿਵ ਹੋ ਜਾਏਗੀ। ਇਹਦੇ ਨਾਲ ਉਹ ਊਰਜਾ ਸ਼ਾਂਤ ਹੋ ਜਾਣੀ ਹੈ ਤੇ ਥਾਂ ਮੁੜ ਦੇਵਤਾਈ ਤੱਤ ਨਾਲ ਭਰ ਜਾਏਗੀ। ਭੂਤ ਸਾਰੇ ਉੜ ਪੁੜ ਜਾਣੇ ਆ ਜਿਹੜੀ ਉਹਨਾਂ ਨੇ ਪੱਕੀ ਰਹਾਇਸ਼ ਬਣਾਈ ਹੋਈ ਹੈ। ਵੇਦ ਕਹਿੰਦੇ ਆ ਕਿ ਰੁੱਖ ਸਿਰਫ ਬੋਲਦੇ ਨਹੀਂ ਪਰ ਸੁਣਦੇ ਆ। ਤਦੇ ਆਪਣਾ ਦੁੱਖ ਦਰਦ ਇੱਕ ਕਦੀ ਗਲਵੱਕੜੀ ਪਾਓ ਰੁੱਖਾਂ ਨੂੰ, ਦੇਖੋ ਅੱਖਾਂ ਬੰਦ ਕਰਕੇ ਕਿਆ ਸਕੂਨ ਆਉਂਦਾ ਹੈ। 12 ਮਾਹ ਵਿੱਚ ਵੀ ਤਾਂ ਜਿਹੜੇ ਗੁਰੂ ਅਰਜਨ ਦੇਵ, ਗੁਰੂ ਨਾਨਕ ਦੇਵ ਜੀ ਨੇ ਜੋ 12 ਮਾਹ ਰਾਗ ਤੁਖਾਰੀ, ਰਾਗ ਮਾਝ 'ਚ ਲਿਖਿਆ, 12 ਮਾਹ ਮਨੁੱਖੀ ਮਨ 'ਤੇ ਕਿੱਦਾਂ ਅਸਰ ਹੁੰਦਾ ਪ੍ਰਕਿਰਤੀ ਜਾਂ ਕੁਦਰਤ ਦਾ। ਰੁੱਖਾਂ ਨੂੰ ਜੱਫੀ ਪਾਓ, ਦੁੱਖ ਦੱਸੋ ਉਹਨਾਂ ਨੂੰ, ਕਿੱਦਾਂ ਘਟਣਗੇ ਤੁਹਾਡੇ ਰੁੱਖ ਦੁੱਖ। ਰੁੱਖ ਬੋਲਦੇ ਨਹੀਂ, ਉਹ ਸੁਣਦੇ ਤੁਹਾਨੂੰ, ਉਹ ਮਨੁੱਖ ਦੀਆਂ ਤਰੰਗਾਂ, ਦੁੱਖਾਂ ਤੇ ਚਿੰਤਾਵਾਂ ਨੂੰ ਮਹਿਸੂਸ ਕਰਦੇ ਆ। ਹਾਲਾਂਕਿ ਆਪਣੇ ਜੰਮਿਓ ਜਾਂ ਆਪਣੇ ਭੈਣ ਭਰਾ ਦੁੱਖ ਨਹੀਂ ਸੁਣਦੇ, ਇਹਨਾਂ ਕੋਲ ਚੱਲ ਜਾਇਆ ਕਰੋ। ਤਦੇ ਕਹਿੰਦੇ ਕੁਦਰਤ ਕੋਲ 10 ਮਿੰਟ ਬੈਠੋ, ਸਵੇਰੇ, ਦੁਪਹਿਰੇ, ਸ਼ਾਮ ਬੈਠੋ, ਗੱਲਾਂ ਕਰੋ ਇਹਨਾਂ ਫੁੱਲਾਂ ਨਾਲ। ਇਹ ਕੁਦਰਤ ਨੇ, ਇਹ ਸਾਕਸ਼ਾਤ ਰੱਬ ਆ, ਰੱਬ ਦੀ ਸਿਰਜਣਾ ਨਹੀਂ, ਉਹ ਵਿੱਚ ਮੌਜੂਦ ਆ, ਖੁਦ ਰੱਬ ਆ। ਤੇ ਜੇ ਤੁਹਾਨੂੰ ਕਦੇ ਕਿਸੇ ਰੁੱਖ ਹੇਠਾਂ ਅਜੀਬ ਸੰਕੇਤ ਮਿਲਣ, ਮੈਨੂੰ ਕਮੈਂਟ ਕਰਕੇ ਦੱਸਿਓ, ਕਿਉਂਕਿ ਹਰ ਰੁੱਖ ਦੀ ਛਾਂ 'ਚ ਕੋਈ ਨਾ ਕੋਈ ਅਦ੍ਰਿਸ਼ ਜਗਤ ਵਸਦਾ ਹੈ। ਕੋਈ ਹੈ, ਹੈ ਨਾ? ਕਦੇ ਦੇਵਤਾਈ, ਕਦੇ ਪਿੱਤਰਕ ਤੇ ਕਦੇ ਪ੍ਰੇਤਿਕ ਹੈ, ਇੱਕ ਅਣਦਿਸਦਾ ਜਗਤ ਹਰ ਰੁੱਖ ਦੇ ਥੱਲੇ। ਵੀਡੀਓ ਪਸੰਦ ਕੀਤੀ ਆ ਤਾਂ ਸਾਂਝੀ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ, ਹਾਈਪ ਕਰ ਦਿਓ, ਜੁਆਇਨ ਕਰ ਦਿਓ, ਕੁਛ ਕਰ ਦਿਓ, ਮੇਰਾ ਸਾਥ ਦੇ ਦਿਓ। ਮੈਂ ਕਹਿੰਦੀ ਆ ਕਿ ਜੇ ਤੁਸੀਂ ਹੋ ਤਾਂ ਮੈਂ ਹਾਂ। ਮੈਂ ਤੁਹਾਡੇ ਲਈ ਵਧੀਆ ਵਧੀਆ ਟੌਪਿਕ ਲਿਆਉਂਦੀ ਇੰਟਰਸਟਿੰਗ। ਮਿਲਾਂਗੇ ਕੱਲ੍ਹ, ਟਿਲ then bye bye. ਖੁਸ਼ ਰਹੋ, ਆਬਾਦ ਰਹੋ, ਮੇਰੇ ਚੈਨਲ ਨਾਲ ਜੁੜੇ ਰਹੋ। ਮੈਂ ਡਾਕਟਰ 13 ਕੌਰ, ਤੁਹਾਡੀ ਆਪਣੀ।